ਸਰ, ਅੱਜ ਫਲੈਗ ਮਾਰਚ ਕਰਨ ਜਾ ਰਹੇ ਹੋ, ਇਹਦਾ ਮੁੱਖ ਉਦੇਸ਼ ਕੀ ਹੈ ਜੀ?
ਫਲੈਗ ਮਾਰਚ ਸ਼ਹਿਰ ਦੇ ਵਿੱਚ ਜਿਹੜੇ ਮਾੜੇ ਅਨਸਰ ਨੇ, ਉਹਨਾਂ ਨੂੰ ਕਾਬੂ ਕਰਨ ਲਈ ਔਰ ਸੀਨੀਅਰ ਅਫਸਰਾਂ ਵੱਲੋਂ ਆਈਆਂ ਹਦਾਇਤਾਂ ਮੁਤਾਬਕ ਜਿਹੜੇ ਵੀ ਮਾੜੇ ਅਨਸਰ ਨੇ, ਉਹਨਾਂ ਦੇ ਕਾਬੂ ਕਰਕੇ ਉਹਨਾਂ ਦੇ ਜੋ ਵੀ ਲੀਗਲ ਐਕਸ਼ਨ ਹੈਗਾ ਉਹਨੂੰ ਕਰਨ ਲਈ ਤੇ ਜਾਂ ਜਿਹੜੇ ਕੋਈ ਛੋਟੇ ਮੋਟੀਆਂ ਕੋਈ ਵਾਰਦਾਤਾਂ ਦਾ ਅੰਜਾਮ ਦਿੰਦੇ ਆ, ਉਹਨਾਂ ਨੂੰ ਪ੍ਰੀਵੀਅਸ ਜਿਹੜੇ ਮੁਕੱਦਮਿਆਂ ਦੇ ਵਿੱਚ ਹੈਗੇ ਨੇ ਜਾਂ ਬੇਲ ਆਊਟ ਹੋ ਕੇ ਆਏ ਨੇ, ਉਹਨਾਂ ਨੂੰ ਚੈਕਿੰਗ ਵਾਸਤੇ ਜਿਹੜਾ ਹੈਗਾ ਫਲੈਗ ਮਾਰਚ ਕਰ ਰਹੇ ਹਾਂ, ਤਾਂ ਕਿ ਸਿਟੀ ਦਾ ਮਾਹੌਲ ਜਿਹੜਾ ਸੁੱਖ ਸ਼ਾਂਤੀ ਵਾਲਾ ਬਣਿਆ ਰਹੇ ਔਰ ਮਾੜੇ ਅਨਸਰਾਂ ਨੂੰ ਮੈਸੇਜ ਪਾਸ ਹੋਵੇ ਵੀ ਜੇ ਕੋਈ ਕ੍ਰਾਈਮ ਕੀਤਾ ਤੇ ਉਹਨਾਂ ਦੇ ਖਿਲਾਫ ਸਖਤ ਤੋਂ ਸਖਤ ਐਕਸ਼ਨ ਲਿਆ ਜਾਊਗਾ, ਕਾਰਵਾਈ ਕੀਤੀ ਜਾਊਗੀ। ਔਰ ਜਿਹੜੇ ਵੀ ਇੱਥੇ ਸਾਡੇ ਸਿਟੀ ਦੇ ਵਿੱਚ ਡਰੱਗ ਦੇ ਰਿਗਾਰਡਿੰਗ ਕੋਈ ਹੌਟਸਪੌਟ ਹੈਗੇ ਨੇ, ਉਹਨਾਂ ਦੇ ਵੀ ਅਸੀਂ ਅੱਜ ਫਲੈਗ ਮਾਰਚ ਦੇ ਦਰਮਿਆਨ ਚੈਕਿੰਗ ਕਰਾਂਗੇ। ਚੈਕਿੰਗ ਕਰਨ ਤੇ ਜੇ ਕੋਈ ਮਾੜਾ ਅਨਸਰ ਮਿਲਦਾ ਜਾਂ ਕੋਈ ਬਰਾਮਦਗੀ ਹੁੰਦੀ ਹੈ, ਉਹਦੇ ਖਿਲਾਫ ਸਖਤ ਤੋਂ ਸਖਤ ਕਾਨੂੰਨੀ ਕਾਰਵਾਈ ਕਰਾਂਗੇ।
ਸਰ, ਕਿਹੜੀ ਕਿਹੜੀ ਜਗ੍ਹਾ ਤੇ ਇਹ ਜਾਏਗਾ ਫਲੈਗ ਮਾਰਚ?
ਆਲਮੋਸਟ ਸਿਟੀ ਧੂਰੀ ਨੂੰ ਕਵਰ ਕਰਾਂਗੇ ਅਸੀਂ ਸਾਰੇ। ਸਿਟੀ ਧੂਰੀ ਦੇ ਵਿੱਚ ਵਿੱਚ ਜਿੰਨੇ ਵੀ ਆਪਣੇ ਮਾੜੇ ਹੈਗੇ ਏਰੀਏ ਜਾਂ ਸਲਮ ਏਰੀਏ ਹੈਗੇ ਨੇ, ਉਹ ਸਾਰੇ ਕਵਰ ਕਰਾਂਗੇ।
ਕਿਸੇ ਜਗ੍ਹਾ ਤੇ ਨਾਕੇ ਵੀ ਲਗਾਏ ਜਾਣਗੇ ਜੀ?
ਆਫਟਰ ਫਲੈਗ ਮਾਰਚ ਔਰ ਸਰਚ, ਉਸ ਤੋਂ ਬਾਅਦ ਫਿਰ ਨਾਕਾਬੰਦੀ ਕੀਤੀ ਜਾਊਗੀ। ਉਸ ਤੋਂ ਪਹਿਲਾਂ ਤਾਂ ਸਾਰੇ ਸਰਚ ਕਰਾਂਗੇ।
ਜੋ ਅੱਜ ਚੈਕਿੰਗ ਕੀਤੀ ਗਈ ਹੈ, ਇਹਦੇ ਬਾਰੇ ਕੀ ਕਹਿਣਾ?
ਅੱਜ ਅਸੀਂ ਪੂਰੇ ਧੂਰੀ ਦੇ ਵਿੱਚ ਪਹਿਲਾਂ ਤਾਂ ਫਲੈਗ ਮਾਰਚ ਕੀਤਾ ਤੇ ਜਿਹੜੀਆਂ ਬਸਤੀਆਂ ਦੇ ਵਿੱਚ ਜਿਹੜੇ ਮਾੜੇ ਅਨਸਰ ਸੀ, ਉਹਨਾਂ ਦੇ ਘਰਾਂ ਦੀ ਸਰਚ ਕੀਤੀ ਆ ਤੇ ਉਹਨਾਂ ਨੂੰ ਜਿਹੜੇ ਬੰਦੇ ਵਾਂਟਡ ਸੀਗੇ, ਉਹਨਾਂ ਨੂੰ ਚੈੱਕ ਕੀਤਾ। ਤੇ ਇਸ ਦਰਮਿਆਨ ਇੱਕ ਮਨਾਕਸ਼ੀ ਦੇ ਸੰਜੂ, ਵਾਈਫ ਆਫ ਰਕੇਸ਼ ਕੁਮਾਰ, ਉਹ ਤੋਂ 15 ਗ੍ਰਾਮ ਚਿੱਟਾ ਮਿਲਿਆ, ਉਹਦਾ ਪਰਚਾ ਅੱਜ ਇੱਥੋਂ ਦੇ ਰਹੇ ਹਾਂ ਤੇ ਬਾਕੀ ਵੀ ਅਜੇ ਹੁਣ ਨਾਕਾਬੰਦੀ ਕਰਾ ਕੇ ਤੇ ਚੈਕਿੰਗ ਕਰਾਵਾਂਗੇ। ਮਾੜੇ ਅਨਸਰਾਂ ਨੂੰ ਪੂਰੀ ਤਰ੍ਹਾਂ ਨਾਲ ਨੱਥ ਪਾਈ ਜਾਊਗੀ। ਸੀਨੀਅਰ ਅਫਸਰਾਂ ਵੱਲੋਂ ਵੀ ਜਿਹੜੀਆਂ ਹਦਾਇਤਾਂ ਨੇ, ਐਸਐਸਪੀ, ਮਾਨਯੋਗ ਐਸਐਸਪੀ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਅੱਜ ਅਸੀਂ ਇਹ ਜਿਹੜਾ ਸਰਚ ਆਪਰੇਸ਼ਨ ਤੇ ਫਲੈਗ ਮਾਰਚ ਕਰ ਰਹੇ ਹਾਂ।
ਕੁਝ ਗੱਡੀਆਂ ਵੀ ਕਬਜ਼ੇ 'ਚ ਲਈਆਂ ਜੀ?
ਜਿਹੜੀਆਂ ਕੁਝ ਸ਼ੱਕੀ ਗੱਡੀਆਂ ਨੇ, ਜਿਹੜੀਆਂ ਮੁਹੱਲੇ 'ਚ ਖੜੀਆਂ ਸੀਗੀਆਂ, ਉਹਨਾਂ ਦੇ ਹੁਣ ਜਿਹੜੇ ਕੁਝ ਕਹਿੰਦੇ ਵੀ ਸਾਡੀਆਂ, ਉਹਨਾਂ ਦੇ ਲੈ ਕੇ ਜਾ ਰਹੇ ਆ ਤੇ ਉਹਨਾਂ ਦੇ ਕਾਗਜ਼ ਲਿਆਉਣਗੇ ਤੇ ਉਹਨਾਂ ਨੂੰ ਵੈਰੀਫਾਈ ਕਰਕੇ ਤੇ ਫਿਰ ਉਹਨਾਂ ਦੇ ਖਿਲਾਫ ਉਸ ਹਿਸਾਬ ਨਾਲ ਜੇ ਉਹਨਾਂ ਦੀਆਂ ਹੋਣਗੀਆਂ ਵਾਪਸ ਤੇ ਜੇ ਨਹੀਂ ਹੋਣਗੀਆਂ ਤੇ ਫਿਰ ਉਹਨਾਂ ਦੇ ਹਿਸਾਬ ਨਾਲ ਕਾਰਵਾਈ।